ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣਾ ਲੀਫ ਡਿਜ਼ਾਈਨ, ਬਹੁਤ ਸੋਹਣਾ, ਬਹੁਤ ਪਿਆਰਾ ਬਣੇਗਾ। ਤੇ ਚਲੋ ਜੀ, ਆਪਾਂ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ ਇੱਕ ਪਹਿਲਾਂ ਕਿ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਤੇ ਸ਼ੇਅਰ ਜ਼ਰੂਰ ਕਰਨਾ ਆਪਣੇ ਫੈਮਿਲੀ ਤੇ ਫਰੈਂਡਸ ਨਾਲ ਤਾਂ ਕਿ ਹੋਰ ਫਰੈਂਡਸ ਮੇਰੇ ਨਾਲ ਐਡ ਹੋ ਸਕਣ। ਤੇ ਚਲੋ ਜੀ, ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਕੁੰਡੇ ਪਾਉਣ ਤੋਂ ਬਾਅਦ ਇੱਕ ਉਲਟੀ ਸਿਲਾਈ ਚੜਾ ਲਈ ਆ, ਠੀਕ ਹੈ। ਤੇ ਹੁਣ ਆਪਾਂ ਫਸਟ ਰੋ ਜਿਹੜੀ ਆ ਸਟਾਰਟ ਕਰਦੇ ਹਾਂ। ਇੱਧਰ ਦੇਖੋ, ਇੱਧਰੋਂ ਉਲਟੀ ਸਿਲਾਈ ਚੜਾ ਲਈ ਆ, ਇਹ ਉਲਟੀ ਸਿਲਾਈ ਚੜੀ ਹੋਈ ਆ ਤੇ ਪੈਂਤੀ ਕੁੰਡੇ ਪਾ ਲਿਆ, ਦੋ ਲੀਫ ਬਣਨਗੇ, ਠੀਕ ਹੈ। ਚਲੋ ਜੀ, ਆਪਣਾ ਜਿਹੜਾ ਪੰਦਰਾਂ ਸੋਲਾਂ ਸਿਲਾਈ ਦਾ ਡਿਜ਼ਾਈਨ ਹੈਗਾ ਤੇ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਇਹ ਕੁੰਡਾ ਐ ਮੇਰਾ ਹਮੇਸ਼ਾ ਐਕਸਟਰਾ ਹੁੰਦਾ ਹੈ, ਠੀਕ ਹੈ। ਦੋ ਕੁੰਡੇ ਸਿੱਧੇ ਉਣਾਂਗੇ, ਇੱਕ, ਦੋ, ਠੀਕ ਹੈ। ਦੋ ਕੁੰਡੇ ਸਿੱਧੇ ਹੋਣ ਤੋਂ ਬਾਅਦ ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਖੜਾਂਗੇ, ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਖੜਾਂਗੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਤਿੰਨ ਉਲਟੇ। ਇਹ ਫਸਟ ਰੋ ਦੱਸ ਰਹੀ ਹਾਂ ਮੈਂ, ਇੱਕ, ਦੋ, ਤਿੰਨ, ਧਾਗਾ ਅੱਗੇ, ਸੱਤ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਦੋ ਸਿੱਧੇ। ਤੇ ਇਹ ਲਾਸਟ ਵਾਲਾ ਕਾਊਂਟ 'ਚ ਨਹੀਂ ਆਉਂਦਾ, ਇਹ ਵੀ ਤੁਸੀਂ ਸਿੱਧਾ ਉਲਟਾ ਜਿੱਦਾਂ ਤੁਸੀਂ ਬਣਾਉਣਾ ਚਾਹੇ ਬਣਾ ਸਕਦੇ, ਠੀਕ ਹੈ। ਅੱਗੇ ਜੋ ਦਿਸ ਜਿਸ ਤਰ੍ਹਾਂ ਦਾ ਦਿਸ ਰਿਹਾ ਹੈ ਸੇਮ ਆਪਾਂ ਉਸ ਤਰ੍ਹਾਂ ਦਾ ਬਣਾਵਾਂਗੇ। ਪਹਿਲਾਂ ਤਿੰਨ ਕੁੰਡੇ ਉਲਟੇ ਦਿਖ ਰਹੇ ਆ, ਪਹਿਲਾਂ ਉਤਾਰਾਂਗੇ, ਦੋ ਕੁੰਡੇ ਉਲਟੇ ਦਿਖ ਰਹੇ ਅੱਗੇ, ਇਹਨਾਂ ਨੂੰ ਉਲਟੇ ਬਣਾਵਾਂਗੇ। ਧਾਗਾ ਅੱਗੇ ਖੜਾਂਗੇ, ਇਹ ਤਿੰਨ ਕੁੰਡੇ ਸਿੱਧੇ ਦਿਖ ਰਹੇ ਆ, ਆ ਦੇਖੋ ਇੱਕ, ਦੋ, ਤਿੰਨ, ਇਹ ਸਿੱਧੇ ਦਿਖ ਰਹੇ, ਇਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ।
ਧਾਗਾ ਆਪਣੇ ਵੱਲ, ਸੱਤ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਅੱਗੇ ਤਿੰਨ ਕੁੰਡੇ ਉਲਟੇ ਦਿਖ ਰਹੇ, ਸਿੱਧੇ ਦਿਖ ਰਹੇ, ਇਹਨਾਂ ਨੂੰ ਸਿੱਧੇ ਬਣਾਉਣਾ। ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਸੱਤ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਧਾਗਾ ਅੱਗੇ, ਤਿੰਨ ਸਿੱਧੇ ਤੇ ਲਾਸਟ ਵਾਲੇ ਉਲਟੇ। ਅੱਗੇ ਆ ਗਿਆ ਆਪਾਂ ਥਰਡ ਰੋ। ਹੁਣ ਆ ਗਏ ਆਪਾਂ ਥਰਡ ਰੋ ਤੇ। ਥਰਡ ਰੋ ਤੇ ਕੀ ਕਰਨਾ ਹੈ? ਪਹਿਲਾਂ ਆਪਾਂ ਉਤਾਰਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ ਲਵਾਂਗੇ, ਇਹਨੂੰ ਇਸ ਤਰ੍ਹਾਂ ਉਤਾਰਾਂਗੇ, ਇਸ ਤਰ੍ਹਾਂ ਇਸ ਤਰ੍ਹਾਂ ਦੋ ਦਾ ਇੱਕ ਕਰ ਦਾਂਗੇ, ਠੀਕ ਹੈ। ਅਗੇਨ ਧਾਗਾ ਆਪਣੇ ਵੱਲ ਲਿਆਵਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਖੜਾਂਗੇ, ਇਹ ਵਾਲੇ ਧਾਗਾ ਅੱਗੇ ਖੜਾਂਗੇ, ਇਹ ਵਾਲੇ ਦੋ ਦਾ ਇੱਕ ਕਰਾਂਗੇ, ਇਸ ਤਰ੍ਹਾਂ ਧਾਗਾ ਆਪਣੇ ਵੱਲ ਲਿਆਵਾਂਗੇ, ਇਹਨੂੰ ਸਿੱਧਾ ਉਣਾਂਗੇ, ਧਾਗਾ ਫਿਰ ਆਪਣੇ ਵੱਲ, ਇਹਨਾਂ ਨੂੰ ਇਸ ਤਰ੍ਹਾਂ ਦੋ ਦਾ ਇੱਕ ਕਰ ਲਾਂਗੇ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ, ਇਹ ਦੋ ਸਿੱਧੇ। ਹੁਣ ਆ ਗਿਆ ਆਪਾਂ ਫਿਫਥ ਰੋ ਤੇ। ਆਪਾਂ ਫੋਰਥ ਰੋ ਜਿਹੜੀ ਆ ਉਲਟੀ ਸਾਈਡ ਤੇ ਬਣਾ ਲਈ ਹੈ। ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ, ਜੋ ਦਿਖ ਰਿਹਾ ਉਸ ਤਰ੍ਹਾਂ ਸੇਮ ਬਣਾਉਣਾ ਹੈ ਉਲਟੀ ਸਾਈਡ ਤੋਂ। ਤੇ ਆਪਾਂ ਹੁਣ ਫਿਫਥ ਰੋ ਤੇ ਪਹਿਲਾਂ ਕੀ ਕਰਨਾ? ਪਹਿਲਾਂ ਉਤਾਰਨਾ ਹੈ, ਐਕਸਟਰਾ ਫੰਦਾ ਹੁੰਦਾ ਹੈ ਪਹਿਲਾਂ, ਜਿੱਦਾਂ ਤੁਹਾਨੂੰ ਮੈਂ ਹਰ ਵਾਰ ਦੱਸਦੀ ਹਾਂ। ਇੱਕ ਕੁੰਡਾ ਉਣਾਂਗੇ, ਧਾਗਾ ਆਪਣੇ ਵੱਲ ਲਿਆਵਾਂਗੇ, ਇਹਨੂੰ ਆਪਾਂ ਸਿੰਪਲ ਬੁਣਾਂਗੇ, ਠੀਕ ਹੈ। ਇਹਨੂੰ ਇਸ ਤਰ੍ਹਾਂ ਉਤਾਰਾਂਗੇ ਤੇ ਇਹਨੂੰ ਇਸ ਤਰ੍ਹਾਂ ਲਵਾਂਗੇ, ਇਹਨਾਂ ਦੋਵਾਂ ਦਾ ਦੋ ਦਾ ਆਪਾਂ ਇੱਕ ਕਰ ਦਾਂਗੇ, ਠੀਕ ਹੈ। ਅੱਗੇ ਤਿੰਨ ਕੁੰਡੇ ਆਪਾਂ ਉਲਟੇ ਉਣਨੇ ਆ, ਧਾਗਾ ਆਪਣੇ ਵੱਲ, ਇੱਕ, ਦੋ, ਤਿੰਨ, ਧਾਗਾ ਅੱਗੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਇਹਨਾਂ ਦੋ ਦਾ ਆਪਾਂ ਇੱਕ ਕਰ ਦਾਂਗੇ ਇਸ ਤਰ੍ਹਾਂ, ਠੀਕ ਹੈ। ਇਹਨੂੰ ਆਪਾਂ ਸਿੰਪਲ ਉਣਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇਹਨੂੰ ਬਣਾਵਾਂਗੇ, ਧਾਗਾ ਫਿਰ ਆਪਣੇ ਵੱਲ, ਇਹਨੂੰ ਆਪਾਂ ਸਿੰਪਲ ਉਣਾਂਗੇ, ਇਹਨਾਂ ਦੋ ਨੂੰ ਇਸ ਤਰ੍ਹਾਂ ਉਤਾਰ ਕੇ ਦੋ ਦਾ ਇੱਕ ਕਰ ਦਾਂਗੇ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਕੁੰਡੇ ਉਲਟੇ, ਠੀਕ ਹੈ। ਇਹ ਦੋ ਬਚੇ ਆ, ਇੱਕ ਕੁੰਡਾ ਆਪਾਂ ਇੱਧਰੋਂ ਉਲਟਾ ਉਣ ਲਿਆ, ਹੁਣ ਆਪਾਂ ਇੱਧਰੋਂ ਇੱਕ ਕੁੰਡਾ ਉਲਟਾ ਬਣਾਵਾਂਗੇ। ਧਾਗਾ ਅੱਗੇ ਖੜਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਤੀਸਰਾ ਧਾਗਾ, ਤਿੰਨ ਸਿੱਧੇ ਉਲਟੇ ਬਣਾਵਾਂਗੇ, ਧਾਗਾ ਅੱਗੇ ਖੜਾਂਗੇ, ਇਹਨਾਂ ਦੋ ਨੂੰ ਦੋ ਦਾ ਇੱਕ ਕਰਾਂਗੇ, ਇਹਨੂੰ ਸਿੰਪਲ ਬਣਾਵਾਂਗੇ, ਧਾਗਾ ਆਪਣੇ ਵੱਲ, ਇਹਨੂੰ ਸਿੱਧਾ ਉਣਾਂਗੇ ਤੇ ਲਾਸਟ ਵਾਲਾ ਵੀ ਆਪਾਂ ਜਿਹੜਾ ਸਿੱਧਾ ਉਣਾਂਗੇ ਐਜਸ ਵੱਲ। ਇਹਦੇ ਨਾਲ ਇਹ ਵਾਲੀ ਐਜਸ ਬਹੁਤ ਸੋਹਣੀ ਆਉਂਦੀ ਹੈ, ਠੀਕ ਹੈ। ਇਹਨੂੰ ਆਪਾਂ ਉਤਾਰਾਂਗੇ, ਠੀਕ ਹੈ, ਉਤਾਰਾਂਗੇ ਤੇ ਅੱਗੇ ਇੱਕ, ਜਿਹੜੇ ਉਲਟੇ ਦੇਖ ਰਹੇ ਹੋ ਸਾਰੇ ਉਲਟੇ ਉਣਾਂਗੇ, ਦੋ, ਤਿੰਨ, ਚਾਰ, ਧਾਗਾ ਅੱਗੇ ਖੜਾਂਗੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ। ਬਸ ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰ ਲਾਂਗੇ। ਹੁਣ ਆ ਗਿਆ ਆਪਾਂ ਸੈਵਨਥ ਰੋ ਤੇ।
ਪਹਿਲਾਂ ਉਤਾਰਾਂਗੇ, ਇਹਨੂੰ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ ਉਣਾਂਗੇ। ਇਹ ਵਾਲਾ ਜਿਹੜਾ ਕੁੰਡਾ ਇਹਨੂੰ ਇਸ ਤਰ੍ਹਾਂ ਉਤਾਰਾਂਗੇ, ਫਿਰ ਇਹਨੂੰ ਉਤਾਰਾਂਗੇ, ਇਹਨਾਂ ਦੋਵਾਂ ਨੂੰ ਇਸ ਤਰ੍ਹਾਂ ਲਵਾਂਗੇ ਵਾਪਸ ਇਸ ਸਿਲਾਈ ਦੇ ਤੇ ਇਹਨੂੰ ਉਣ ਦੇਵਾਂਗੇ। ਧਾਗਾ ਆਪਣੇ ਵੱਲ ਲਿਆਵਾਂਗੇ, ਤਿੰਨ ਕੁੰਡੇ ਉਲਟੇ, ਦੋ ਤਿੰਨ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ ਦੋ ਤਿੰਨ, ਧਾਗਾ ਅੱਗੇ ਖੜਾਂਗੇ, ਇਹਨਾਂ ਦੋਵਾਂ ਨੂੰ ਦੋ ਦਾ ਇੱਕ ਕਰਾਂਗੇ। ਇਹ ਸੈਂਟਰ 'ਚ ਇੱਕ ਲੀਫ ਬਣ ਰਿਹਾ ਹੈ, ਠੀਕ ਹੈ। ਇਹਨਾਂ ਦੋ ਨੂੰ ਦੋ ਦਾ ਇੱਕ ਕੀਤਾ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ ਦੋ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ। ਇਹਨਾਂ ਨੂੰ ਉਤਾਰਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਵਾਪਸ ਲਿਆ, ਦੋ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ ਦੋ ਤਿੰਨ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ ਦੋ ਤਿੰਨ, ਧਾਗਾ ਅੱਗੇ, ਇਹਨਾਂ ਦੋ ਨੂੰ ਦੋ ਦਾ ਇੱਕ ਕਰਾਂਗੇ, ਠੀਕ ਹੈ, ਸੌਰੀ, ਦੋ ਸਿੱਧੇ, ਧਾਗਾ ਆਪਣੇ ਵੱਲ, ਲਾਸਟ ਵਾਲੇ ਵੀ ਦੋ ਸਿੱਧੇ। ਇੱਥੇ ਤੁਸੀਂ ਜੇ ਲੀਫ ਬਣਾਉਣਾ ਦੁਬਾਰਾ ਤਾਂ ਤੁਸੀਂ ਇਹ ਵਾਲਾ ਫੋਲੋ ਕਰਨਾ, ਜੋ ਸੈਂਟਰ ਵਿੱਚ ਬਣਾ ਰਹੇ ਆ ਉਹ ਇੱਥੇ ਫੋਲੋ ਕਰਨਾ, ਠੀਕ ਹੈ। ਉਲਟੀ ਸਿਲਾਈ ਜੋ ਜਿਸ ਤਰ੍ਹਾਂ ਦਿਖ ਰਿਹਾ ਉਸ ਤਰ੍ਹਾਂ ਹੀ ਜਾਊਗੀ, ਜੋ ਸਿੱਧਾ ਦਿਖ ਰਿਹਾ ਉਹਨੂੰ ਸਿੱਧਾ, ਜੋ ਉਲਟਾ ਦਿਖ ਰਿਹਾ ਉਹਨੂੰ ਉਲਟਾ, ਠੀਕ ਹੈ। ਅੱਗੇ ਆ ਗਿਆ ਆਪਾਂ ਨਾਈਨਥ ਰੋ ਤੇ, ਠੀਕ ਹੈ। ਇੱਕ ਦੋ ਤਿੰਨ ਚਾਰ ਪੰਜ, ਪੰਜ ਸਿੱਧੇ ਜਾਣਗੇ, ਪੰਜ ਸਿੱਧੇ ਤੋਂ ਬਾਅਦ ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ ਦੋ ਤਿੰਨ, ਧਾਗਾ ਅੱਗੇ। ਇਹ ਸੈਂਟਰ ਵਿੱਚ ਸਿੱਧਾ ਦਿਖ ਰਿਹਾ ਹੈ, ਇਹਦੇ ਦੋਵਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਆਪਾਂ ਹੋਰ ਸਿੱਧਾ ਬਣਾਵਾਂਗੇ, ਇੱਕ ਦੋ ਤਿੰਨ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ ਦੋ ਤਿੰਨ, ਧਾਗਾ ਅੱਗੇ, ਇੱਕ, ਸੱਤ ਕੁੰਡੇ ਸਿੱਧੇ, ਦੋ ਤਿੰਨ ਚਾਰ ਪੰਜ ਛੇ ਸੱਤ, ਠੀਕ ਹੈ, ਸੱਤ ਕੁੰਡੇ। ਇਹ ਸਿੱਧਾ ਦਿਖ ਰਿਹਾ, ਇਹਨੂੰ ਹੁਣ ਆਪਾਂ ਉਲਟਾ ਬਣਾ ਦਾਂਗੇ ਕਿਉਂਕਿ ਲੀਫ ਬੰਦ ਹੋ ਰਿਹਾ ਹੈ, ਠੀਕ ਹੈ। ਇਹਨੂੰ ਉਲਟਾ ਬਣਾ ਦਾਂਗੇ।
ਇੱਕ, ਦੋ, ਤਿੰਨ, ਧਾਗਾ ਅੱਗੇ। ਇਹ ਸੈਂਟਰ ਵਾਲਾ ਕੁੰਡਾ ਸਿੱਧਾ ਦਿਖ ਰਿਹਾ ਹੈ, ਠੀਕ ਹੈ। ਇਹਦੇ ਦੋਵਾਂ ਸਾਈਡ ਤੇ ਇੱਕ ਇੱਕ ਕੁੰਡਾ ਲਵਾਂਗੇ ਆਪਾਂ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ ਤੇ ਲਾਸਟ ਵਾਲੇ ਸਿੱਧੇ, ਇੱਕ, ਦੋ, ਤਿੰਨ, ਚਾਰ ਤੇ ਇਹ ਪੰਜਵਾਂ, ਠੀਕ ਹੈ। ਉਲਟੀ ਸਿਲਾਈ ਫਿਰ ਸੇਮ ਉਸ ਤਰ੍ਹਾਂ ਹੀ ਜਾਏਗੀ ਜੋ ਜਿਸ ਤਰ੍ਹਾਂ ਦੇਖ ਰਿਹਾ, ਜਿਹੜੇ ਉਲਟੇ ਬਣਾਏ ਉਹ ਉਲਟੇ, ਜਿਹੜੇ ਸਿੱਧੇ ਬਣਾਏ ਉਹ ਸਿੱਧੇ, ਠੀਕ ਹੈ। ਅੱਗੇ ਆ ਗਏ ਆਪਾਂ ਇਲੈਵਨਥ ਰੋ ਤੇ, ਠੀਕ ਹੈ। ਟੈਂਥ ਰੋ ਆਪਾਂ ਉਲਟੀ ਬਣਾ ਲਈ ਹੈ। ਇਲੈਵਨਥ ਰੋ ਤੇ ਇੱਕ, ਦੋ, ਤਿੰਨ, ਚਾਰ, ਯਾਨੀ ਕਿ ਇਹ ਵਾਲਾ ਛੱਡ ਕੇ ਤਿੰਨ ਕੁੰਡੇ ਸਿੱਧੇ ਆ, ਠੀਕ ਹੈ। ਇਹਨੂੰ ਆਪਾਂ ਉਲਟਾ ਬਣਾਵਾਂਗੇ, ਇੱਕ, ਦੋ, ਤਿੰਨ, ਧਾਗਾ ਅੱਗੇ ਖੜਾਂਗੇ, ਇਹਨਾਂ ਦੋ ਨੂੰ ਇੱਕ ਕਰਾਂਗੇ ਆਪਾਂ, ਠੀਕ ਹੈ। ਇਹ ਜਿਹੜਾ ਵਾ ਇਹ ਨੀਚੇ ਤੋਂ ਆ ਰਿਹਾ ਹੈ, ਦੇਖੋ ਇਹ ਨੀਚੇ ਤੋਂ ਆ ਰਿਹਾ ਹੈ। ਇਹਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਆਪਣੇ ਵੱਲ ਧਾਗਾ ਕਰਾਂਗੇ, ਇਹ ਨੀਚੇ ਤੋਂ ਸ਼ੁਰੂ ਤੋਂ ਇਹ ਲਾਈਨ ਆ ਰਿਹਾ ਸੈਂਟਰ ਕੁੰਡਾ, ਇਹਨੂੰ ਆਪਾਂ ਇੱਕ ਵਾਰੀ ਬਣਾਵਾਂਗੇ, ਧਾਗਾ ਆਪਣੇ ਵਾਲੇ, ਇਹਨਾਂ ਨੂੰ ਇਸ ਤਰ੍ਹਾਂ ਉਤਾਰਾਂਗੇ, ਇਸ ਤਰ੍ਹਾਂ ਵਾਪਸ ਲਵਾਂਗੇ, ਦੋ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਤਿੰਨ ਸਿੱਧੇ, ਪੰਜ ਸਿੱਧੇ, ਦੋ, ਤਿੰਨ, ਚਾਰ, ਪੰਜ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ। ਇਹਦੇ ਇਸ ਇਹ ਵਾਲੀ ਚੀਜ਼ ਤੋਂ ਬਣ ਰਿਹਾ ਲੀਫ ਤਿਆਰ ਹੋਣ ਲੱਗਾ, ਫਿਰ ਦੁਬਾਰਾ ਲੀਫ ਬਣੇਗਾ ਇੱਥੇ, ਫਿਰ ਇਹਨੂੰ ਇਸ ਤਰ੍ਹਾਂ ਲਵਾਂਗੇ, ਇਹਨੂੰ ਇਸ ਤਰ੍ਹਾਂ ਲੈ ਕੇ ਇਹਨਾਂ ਦੋਵਾਂ ਨੂੰ ਉਤਾਰਾਂਗੇ ਤੇ ਦੋ ਦਾ ਇੱਕ ਕਰ ਦਾਂਗੇ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਲਾਸਟ ਵਾਲੇ ਤਿੰਨ ਸਿੱਧੇ, ਦੋ, ਤਿੰਨ ਸਿੱਧੇ ਤੇ ਲਾਸਟ ਵਾਲਾ ਐਜਸ ਵਾਲਾ ਪਾ ਕੇ ਚਾਰ ਕੁੰਡੇ ਹੋ ਗਏ, ਠੀਕ ਹੈ। ਉਲਟੀ ਸਿਲਾਈ ਫੇਰ ਉਹੀ ਜਾਏਗੀ, ਜੋ ਜਿਸ ਤਰ੍ਹਾਂ ਦੇਖ ਰਿਹਾ ਹੈ ਉਸ ਤਰ੍ਹਾਂ ਹੀ ਬਣਾਉਣਾ ਹੈ, ਠੀਕ ਹੈ। ਅੱਗੇ ਅੱਗੇ ਆਪਾਂ ਥਰਟੀਨਥ ਰੋ ਤੇ ਪਹਿਲਾਂ ਉਤਾਰਾਂਗੇ ਦੋ ਸਿੱਧੇ, ਇੱਕ, ਦੋ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਇਹਨਾਂ ਦੋ ਨੂੰ ਦੋ ਦਾ ਇੱਕ ਕਰਾਂਗੇ। ਇਹਨੂੰ ਆਪਾਂ ਸਿੰਪਲ ਬਣਾਵਾਂਗੇ। ਧਾਗਾ ਆਪਣੇ ਵੱਲ, ਇਹਨੂੰ ਆਪਾਂ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ, ਫਿਰ ਇੱਕ ਉਣਾਂਗੇ। ਇਹਨਾਂ ਨੂੰ ਇਸ ਤਰ੍ਹਾਂ ਉਤਾਰਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਇਹਨਾਂ ਦੋ ਨੂੰ ਦੋ ਦਾ ਇੱਕ ਕਰਾਂਗੇ। ਠੀਕ ਹੈ, ਇਹਨੂੰ ਸਿੰਪਲ ਇੱਕ ਸਿੱਧਾ ਬਣਾਂਗੇ, ਧਾਗਾ ਆਪਣੇ ਵੱਲ, ਫਿਰ ਧਾਗਾ ਆਪਣੇ ਵੱਲ, ਫਿਰ ਇੱਕ ਸਿੱਧਾ ਬਣਾਂਗੇ। ਇਹਨਾਂ ਨੂੰ ਇਸ ਤਰ੍ਹਾਂ ਉਤਾਰ ਕੇ ਦੋ ਦਾ ਇੱਕ ਕਰ ਦਾਂਗੇ। ਠੀਕ ਹੈ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਦੋ ਸਿੱਧੇ, ਇਹ ਲਾਸਟ ਵਾਲਾ ਐਜਸ ਵਾਲਾ ਵੀ ਸਿੱਧਾ। ਉਲਟੀ ਸਿਲਾਈ ਫਿਰ ਸੇਮ ਉਹੀ ਜਾਏਗੀ। ਅੱਗੇ ਅੱਗੇ ਆਪਾਂ ਫਿਫਟੀਨਥ ਰੋ ਤੇ ਪਹਿਲਾਂ ਆਪਾਂ ਉਤਾਰਾਂਗੇ, ਇੱਕ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਇਹਨਾਂ ਦੋ ਨੂੰ ਦੋ ਦਾ ਇੱਕ ਕਰਾਂਗੇ, ਇਹ ਦੋ ਸਿੱਧੇ ਉਣਾਂਗੇ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਦੋ ਸਿੱਧੇ, ਇਹਨਾਂ ਦੋ ਨੂੰ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ ਉਤਾਰ ਕੇ। ਠੀਕ ਹੈ, ਧਾਗਾ ਆਪਣੇ ਵੱਲ, ਤਿੰਨ ਉਲਟੇ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਉਲਟੇ, ਦੋ, ਤਿੰਨ, ਧਾਗਾ ਅੱਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ, ਦੋ ਸਿੱਧੇ ਉਣਾਂਗੇ, ਇੱਕ, ਦੋ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਸਿੱਧਾ ਉਣਾਂਗੇ, ਦੋ ਸਿੱਧੇ, ਇਹਨਾਂ ਨੂੰ ਇਸ ਤਰ੍ਹਾਂ ਉਤਾਰਾਂਗੇ, ਵਾਪਸ ਇੱਥੇ ਲਵਾਂਗੇ, ਦੋ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਉੱਥੇ ਰਹਿਣ ਦੇਵਾਂਗੇ, ਫਿਰ ਆ ਲਾਸਟ ਵਾਲਾ ਵੀ ਸਿੱਧਾ ਹੀ ਬੁਣ ਲਾਂਗੇ। ਠੀਕ ਹੈ। ਉਲਟੀ ਸਿਲਾਈ ਤੁਹਾਨੂੰ ਮੈਂ ਇਹਦੇ ਵਿੱਚ ਲਾਸਟ ਵਾਰ ਦੱਸ ਦਿੰਦੀ ਹਾਂ ਕੀ ਕਰਨਾ ਹੈ। ਜੋ ਜਿਸ ਤਰ੍ਹਾਂ ਦਿਖ ਰਿਹਾ, ਇਹ ਦੋ ਉਲਟੇ ਦੇਖ ਰਹੇ, ਪਹਿਲਾਂ ਉਤਾਰਾਂਗੇ, ਇੱਕ ਉਲਟਾ ਦਿਖ ਰਿਹਾ, ਉਲਟਾ ਬਣਾਉਣਾ ਹੈ, ਧਾਗਾ ਅੱਗੇ ਖੜਾਂਗੇ। ਇਹ ਤਿੰਨ ਸਿੱਧੇ ਦਿਖ ਰਹੇ, ਇਹਨਾਂ ਨੂੰ ਆਪਾਂ ਸਿੱਧੇ ਬਣਾਉਣਾ, ਇੱਕ, ਦੋ, ਤਿੰਨ, ਤਿੰਨ ਤਿੰਨ ਕੁੰਡੇ ਜਿਹੜੇ ਆਪਾਂ ਉਲਟੇ ਬਣਾਉਂਦੇ ਉਹਨਾਂ ਨੂੰ ਸਿੱਧੇ ਬਣਾਉਣਾ, ਬਾਕੀ ਡਿਜ਼ਾਈਨ ਵਾਲੇ ਸਾਰੇ ਉਲਟੇ ਜਾਣਗੇ। ਠੀਕ ਹੈ, ਇਹ ਨੌ ਕੁੰਡੇ ਉਲਟੇ ਜਾਣਗੇ, ਪੰਜ, ਛੇ, ਸੱਤ, ਅੱਠ ਤੇ ਨੌ, ਧਾਗਾ ਅੱਗੇ, ਇਹ ਤਿੰਨ ਕੁੰਡੇ ਸਿੱਧੇ ਜਾਣਗੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਉਲਟਾ। ਠੀਕ ਹੈ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਨੌ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਧਾਗਾ ਅੱਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਵੀ ਉਲਟਾ। ਠੀਕ ਹੈ, ਅੱਗੇ ਆ ਗਏ ਆਪਾਂ ਸੈਵਨਟੀਨ ਥਰੋ ਤੇ। ਠੀਕ ਹੈ, ਇਹ ਇਸ ਤਰ੍ਹਾਂ ਇਹ ਪੂਰਾ ਲੀਫ ਜਿਹੜਾ ਬਣ ਕੇ ਕੰਪਲੀਟ ਹੋ ਗਿਆ। ਇਹ ਲੀਫ ਜਿਹੜੇ ਕੰਪਲੀਟ ਕਰਨੇ ਆ ਸੈਵਨਟੀਨ ਥਰੋ ਦੇ, ਕੀ ਕਰਨਾ ਹੈ ਆਪਾਂ ਪਹਿਲਾਂ ਉਤਾਰਾਂਗੇ, ਇੱਥੋਂ ਹੁਣ ਸਾਰਾ ਕੁਝ ਚੇਂਜ ਹੋਏਗਾ। ਠੀਕ ਹੈ, ਚੇਂਜ ਕੀ ਹੋਏਗਾ, ਇੱਥੇ ਇੱਕ ਕੁੰਡਾ ਤੇ ਇਹਦੇ ਨਾਲ ਇੱਕ ਕੁੰਡਾ ਲਵਾਂਗੇ ਆਪਾਂ। ਇਸ ਤਰ੍ਹਾਂ ਥਰੋ ਰਿਪੀਟ ਕਰਕੇ ਦੱਸਣ ਲੱਗੀ ਹਾਂ, ਇੱਥੋਂ ਜੋ ਕਰਿਆ ਸੀਗਾ ਉਹੀ ਆਪਾਂ ਇੱਥੇ ਕਰਾਂਗੇ। ਇੱਥੇ ਕਿੱਦਾਂ ਕਰਾਂਗੇ, ਕਿਉਂਕਿ ਡਿਜ਼ਾਈਨ ਮੈਂ ਅੱਧ ਵਿਚਾਲੇ ਨਹੀਂ ਛੱਡਣਾ ਚਾਹੁੰਦੀ, ਤੁਹਾਨੂੰ ਪੂਰਾ ਕੰਪਲੀਟ ਦੱਸਣਾ ਚਾਹੁੰਦੀ ਹਾਂ, ਤੇ ਵੀਡੀਓ ਪੂਰਾ ਦੇਖਿਓ। ਠੀਕ ਹੈ, ਪਹਿਲਾਂ ਆਪਾਂ ਉਤਾਰਾਂਗੇ ਇਹ ਕੁੰਡਾ, ਪਹਿਲਾਂ ਵੀ ਆਪਾਂ ਸਿੱਧਾ ਬੁਣਿਆ ਸੀ। ਠੀਕ ਹੈ, ਇਹਨੂੰ ਆਪਾਂ ਫੇਰ ਸਿੱਧਾ ਹੋਣਾ, ਹੁਣ ਇੱਕ ਕੁੰਡਾ ਇੱਥੋਂ ਲਵਾਂਗੇ ਸਿੱਧਾ। ਠੀਕ ਹੈ, ਅੱਗੇ ਆਪਾਂ ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਤਿੰਨ ਉਲਟੇ, ਧਾਗਾ ਅੱਗੇ ਖੜਾਂਗੇ, ਸੱਤ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ। ਇਹ ਜਿਹੜਾ ਸੈਂਟਰ ਵਾਲਾ ਇਹਦੇ ਦੋ ਸਾਈਡ ਤੇ ਇੱਕ ਇੱਕ ਕੁੰਡਾ ਸਿੱਧਾ ਲਵਾਂਗੇ, ਇੱਕ, ਦੋ, ਤਿੰਨ। ਠੀਕ ਹੈ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ, ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਧਾਗਾ ਆਪਣੇ ਵੱਲ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਅੱਗੇ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਵੀ ਸਿੱਧਾ। ਇਹ ਕੀ ਹੋਇਆ ਵਾ? ਇਹ ਹੁਣ ਪਹਿਲੀ ਸਿਲਾਈ ਤੋਂ ਰੈਪੀਟੇਸ਼ਨ ਸ਼ੁਰੂ ਹੋ ਗਈ ਆ ਫਸਟ ਰੋ ਤੋਂ, ਠੀਕ ਹੈ। ਇਹ ਮੈਂ ਤੁਹਾਨੂੰ ਇੱਕ ਸਿਲਾਈ ਚੜਾ ਕੇ ਦੱਸ ਦਿੱਤੀ ਆ। ਹੁਣ ਪਹਿਲੀ ਸਿਲਾਈ ਤੋਂ ਬਾਅਦ ਆ ਸੈਕਿੰਡ ਰੋ ਜਿਹੜੀ ਆ ਉਹ ਬਣੇਗੀ ਇੱਥੇ, ਠੀਕ ਹੈ। ਸੈਕਿੰਡ ਰੋ ਕਿਸ ਤਰ੍ਹਾਂ ਬਣੇਗੀ? ਇੱਥੇ ਪਹਿਲਾਂ ਆਪਾਂ ਇੱਕ ਉਤਾਰਾਂਗੇ, ਇੱਕ ਉਣਾਂਗੇ, ਫਿਰ ਇਹਨੂੰ ਵਲ ਪਾ ਕੇ ਬਣਾਵਾਂਗੇ, ਠੀਕ ਹੈ। ਪੂਰੇ ਧਿਆਨ ਨਾਲ ਤੁਸੀਂ ਵੀਡੀਓ ਦੇਖਣਾ, ਮੈਂ ਪੂਰਾ ਡਿਜ਼ਾਈਨ ਕਰ ਲਵਾਂ ਫਿਰ ਤੁਹਾਨੂੰ ਸਕਰੀਨ 'ਚ ਦਿਖਾਉਂਦੀ ਹਾਂ ਪੂਰਾ ਡਿਜ਼ਾਈਨ ਬਣ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ। ਤੇ ਤੁਸੀਂ ਇਹ ਫਸਟ ਰੋ ਤੋਂ ਸਟਾਰਟ ਕਰਨਾ। ਹੁਣ ਇਹ ਵਾਲਾ ਜਿਹੜਾ ਇੱਥੇ ਫਿਰ ਬਣਨ ਲੱਗਾ ਹੈ ਲੀਫ, ਉਹ ਤੁਸੀਂ ਦੇਖ ਲੈਣਾ ਸ਼ੁਰੂ ਤੋਂ ਕਿਸ ਤਰ੍ਹਾਂ ਬਣਿਆ ਹੈ। ਤੇ ਚਲੋ ਜੀ, ਮੈਂ ਤੁਹਾਨੂੰ ਪੂਰਾ ਡਿਜ਼ਾਈਨ ਕਰਕੇ ਦਿਖਾਉਂਦੀ ਹਾਂ, ਠੀਕ ਹੈ। ਵੇਟ ਕਰੋ, ਵੇਟ। ਇਹ ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਰੈਡੀ, ਲੀਫ ਡਿਜ਼ਾਈਨ ਆ, ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਵੀ ਬਣਾਇਓ, ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਹੈ। ਇਹ ਲੀਫ ਡਿਜ਼ਾਈਨ ਕਿਸੇ ਵੀ ਸਵੈਟਰ ਤੇ ਪਾ ਸਕਦੇ ਹੋ ਤੁਸੀਂ, ਇਕੱਲਾ ਬਾਰਡਰ ਵੀ ਬਣਾ ਸਕਦੇ ਹੋ, ਉੱਪਰ ਇਕੱਲਾ ਮੋਢਿਆਂ ਤੇ ਬਣਾ ਸਕਦੇ ਜੇ, ਕਿਸੇ ਵੀ ਤਰ੍ਹਾਂ ਤੁਸੀਂ ਇਸ ਡਿਜ਼ਾਈਨ ਨੂੰ ਰੀਯੂਜ਼ ਕਰ ਸਕਦੇ ਜੇ, ਠੀਕ ਹੈ। ਹਾਫ ਹਾਫ ਲੀਫ ਦੋਨੋਂ ਸਾਈਡ ਤੇ ਬਣਦਾ ਪਿਆ, ਇੱਕ ਸੈਂਟਰ 'ਚ ਇੱਥੇ ਉੱਪਰ ਦੋ ਲੀਫ ਬਣਦੇ ਪਏ ਆ। ਇਹ ਤੁਹਾਡੇ ਕੁੰਡਿਆਂ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਮੈਜ਼ਰ ਕਰ ਲੈਣਾ, ਠੀਕ ਹੈ, ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਬਣੇਗਾ, ਠੀਕ ਹੈ। ਚਲੋ ਜੀ, ਮਿਲਦੇ ਆ ਇੱਕ ਨਵੀਂ ਤੇ ਇੰਟਰਸਟਿੰਗ ਵੀਡੀਓ ਤੱਕ ਤੇ ਬਾਏ ਬਾਏ, ਟੇਕ ਕੇਅਰ। ਤੇ ਮੇਰੀ ਵੀਡੀਓ ਦਾ ਵੇਟ ਕਰਦੇ ਰਹਿਣਾ, ਵੇਟ ਕਰਿਓ ਪਲੀਜ਼, ਵੇਟ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਨਿਕਲੀ ਹੈ। Bye bye, take care all my friends.